ਜੇ ਮਤਲਬ ਅਸੀਂ ਦੇਖੀਏ ਕਿ ਐਵਰੇਜ ਸਾਡੇ ਘਰ 'ਚ ਛੇ ਮੈਂਬਰ ਆ, ਤਾਂ ਮੈਂ ਹਮੇਸ਼ਾ ਕਹਿਣਾ ਨਾ ਵੀ ਦੋ ਤੇ ਤਿੰਨ ਦਾ ਪੇਟ ਖਰਾਬ ਆ, ਅਸੀਂ ਮੰਨਦੇ ਨਹੀਂ, ਉਹ ਗੱਲ ਹੋਰ ਹੈ।
ਹੂੰ ਹੂੰ ਹੂੰ
ਤੇ ਇਹ ਇਦਾਂ ਦੀ ਚੀਜ਼ ਆ, ਬਿੱਲ ਦਾ ਜੂਸ ਇੰਨਾ ਕੁਦਰਤੀ ਚੀਜ਼ ਆ ਕਿ ਜਿਹੜਾ ਸਾਡਾ ਪਾਚਨ ਪ੍ਰਣਾਲੀ ਨੂੰ ਜੇ ਅਸੀਂ ਠੀਕ ਕੁਦਰਤੀ ਰੂਪ 'ਚ ਕਰਨਾ ਨਾ, ਇਹਦਾ ਕੋਈ ਤੋੜ ਹੀ ਹੈ ਨਹੀਂ, ਇਹ ਇੰਨਾ ਬਿਹਤਰੀਨ ਹੈ।
ਹੂੰ
ਫਿਰ ਇਹਦੇ ਵਿੱਚ ਨਿੰਬੂ ਜਾਤੀ ਦਾ ਫਲ ਹੈ ਤਾਂ ਵਿਟਾਮਿਨ ਸੀ ਤਾਂ ਹੋਣਾ ਹੀ ਹੋਣਾ।
ਹੂੰ
ਇਹ 'ਚ ਵਿਟਾਮਿਨ ਸੀ ਆ, ਵਿਟਾਮਿਨ ਏ ਆ, ਕਾਰਬੋਹਾਈਡਰੇਟਸ ਆ, ਰਾਈਬੋਫਲੇਵਿਨ ਆ, ਬਹੁਤ ਕੁਛ ਆ।
ਹੂੰ ਹੂੰ
ਫਿਰ ਇਹਦੀ ਇਹਦੇ ਫਲ ਦੀ ਤੁਸੀਂ ਖਾਸੀਅਤ ਦੇਖੋ ਵੀ ਜਿਹੜਾ ਕੱਚਾ ਫਲ ਹੈ, ਜਿਹੜਾ ਕੱਚਾ ਫਲ ਆ ਉਹ ਜਿਹੜੇ ਜਿਹੜੇ ਲੋਕਾਂ ਨੂੰ ਦਸਤ ਦੇ ਰੋਗ ਹੁੰਦੇ ਆ ਉਹਨੂੰ ਉਹ ਰੋਕਦਾ।
ਹੂੰ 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 ਅੱਛਾ।
ਪਾਣੀ ਦੀ ਜਦੋਂ ਦਸਤ ਲੱਗਦੇ ਆ ਤੇ ਪਾਣੀ ਦੀ ਕਮੀ ਬੱਚਿਆਂ 'ਚ ਵੀ ਜਾਂ ਵੱਡਿਆਂ 'ਚ ਪਾਣੀ ਦੀ ਕਮੀ ਹੁੰਦੀ ਆ, ਤੇ ਇਹਦਾ ਜੂਸ ਜਿਵੇਂ ਹੁਣ ਅੱਜ ਕੱਲ੍ਹ ਤਾਂ ਹਰੇਕ ਚੀਜ਼ ਉਹ ਕਹਿੰਦੇ ਜੀ ਇਹਨੂੰ ਉਹ ਪਾਊਡਰ ਦਿਓ ਜੀ, ਇਲੈਕਟ੍ਰੋਲਾਈਟ ਦਿਓ ਜੀ, ਉਹ ਫਲਾਨਾ ਦਿਓ ਜੀ, ਪਰ ਇਹਦੇ ਬਿੱਲ ਦਾ ਜੂਸ ਦਾ ਮਤਲਬ ਖਾਸ ਹੀ ਹੈ, ਮਤਲਬ ਪੂਰਾ ਕਰ ਦਿੰਦਾ ਸਾਰੀਆਂ ਥੋੜ੍ਹੀਆਂ ਘਾਟਾਂ, ਪਾਣੀ ਦੀ ਘਾਟ ਪੂਰੀ ਕਰ ਦਿੰਦਾ।
ਹੂੰ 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 ਹੂੰ
ਤੇ ਜਦੋਂ ਉਹ ਇਹ ਫਲ ਕੱਚਾ ਤਾਂ ਇਹਦਾ ਇਹ ਉਪਯੋਗ ਆ, ਹੈ ਨਾ।
ਹੂੰ
ਤੇ ਜਦੋਂ ਫਲ ਪੱਕ ਜਾਂਦਾ ਫਿਰ ਇਹ ਕਬਜ਼ ਦੇ ਮਰੀਜ਼ਾਂ ਲਈ ਕੰਮ ਆਉਂਦਾ, ਫਿਰ ਉਲਟ ਕੰਮ ਕਰਦਾ।
ਅੱਛਾ ਅੱਛਾ, ਕਿਆ ਬਾਤ ਹੈ।
ਇੱਕ ਵਾਰੀ ਤਾਂ ਚੀਜ਼ ਨੂੰ ਕੰਟਰੋਲ ਕਰਦਾ, ਜੇ ਜ਼ਿਆਦਾ ਕੰਟਰੋਲ ਹੋਈ ਆ ਉਹਨੂੰ ਸ਼ੁਰੂ ਕਰ ਦਿੰਦਾ।
<laughs> ਹਾਂ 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 ਬਈ ਇਹ ਜਿਹੜੇ ਫਿਰ ਅ, ਪਹਿਲਾਂ ਆਪਣੇ ਵੈਦ ਹੋਣਗੇ, ਉਹਨਾਂ ਨੇ ਕਿੰਨੇ ਤਜਰਬੇ ਕੀਤੇ ਹੋਣਗੇ, ਹਨਾ?
ਤੇ ਹਾਂ ਹਾਂ, ਇਹ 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 ਜਿਹੜੇ ਨਿਚੋੜ ਨਿਕਲੇ ਆ ਇਹ ਕੋਈ ਸੌ ਦੋ ਸੌ ਸਾਲ ਦੇ ਥੋੜ੍ਹਾ ਨਿਕਲੇ ਆ, ਪਤਾ ਨਹੀਂ ਕਿੰਨੇ ਪੁਰਾਤਨ ਬਜ਼ੁਰਗ ਲੱਗੇ ਆ।
ਹੂੰ ਵੀ ਜਦੋਂ ਕੱਚੇ ਦਾ ਅਲੱਗ ਫਾਇਦਾ ਹੈ ਤੇ ਪੱਕੇ ਦਾ ਉਲਟ ਫਾਇਦਾ ਹੈ।
ਹਾਂ, ਪੱਕੇ ਦਾ ਉਲਟ ਫਾਇਦਾ। ਹਾਂ, ਸੋ ਇਹਦਾ ਜਿਹੜਾ ਫਲ ਹੈ ਉਹ ਬੜਾ ਮਤਲਬ ਹਰ ਪੱਖ ਤੋਂ ਮਤਲਬ ਇਹਦੀ ਇਹਦੀ ਜਿਹੜੀ ਇਹ ਗੁਣਕਾਰੀ ਆ, ਜੇ ਇਹਨੂੰ ਆਪਾਂ ਇਹਨੂੰ ਖੋਲ੍ਹ ਕੇ ਸੋਚਣ ਸੋਚਦੇ ਆ ਤੇ ਜਿਹੜਾ ਇਹਦਾ ਫਲ ਦਾ ਗੁੱਦਾ, ਫਲ ਦਾ ਗੁੱਦਾ ਸਾਡੇ ਦਿਲ ਤੇ ਦਿਮਾਗ ਦੇ ਦੀ ਬਿਹਤਰੀ ਲਈ ਬਹੁਤ ਬਿਹਤਰ ਹੈ ਤੇ ਸ਼ੂਗਰ ਦੇ ਮਰੀਜ਼ਾਂ ਲਈ ਬਹੁਤ ਬਿਹਤਰ ਹੈ ਇਹ।
ਹੂੰ ਸਹੀ ਹੈ। ਹੂੰ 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 ਹੂੰ
ਫਿਰ ਉਸ ਤੋਂ ਬਾਅਦ ਸਕਿਨ ਦੇ ਰੋਗ ਨੇ ਜਿਨ੍ਹਾਂ ਨੂੰ ਖਾਸ ਕਰਕੇ ਫਲਵੈਰੀ ਆ, ਫਲਵੈਰੀ ਛੇਤੀ ਠੀਕ ਨਹੀਂ ਹੁੰਦੀ ਹੁੰਦੀ ਤੇ ਵੈਦ ਇਹਨੂੰ ਫਲਵੈਰੀ ਦੇ ਇਲਾਜ ਲਈ ਬਹੁਤ ਵਰਤਦੇ ਰਹੇ ਆ।
ਹੂੰ ਹੂੰ
ਫਿਰ ਇਹਦਾ ਜੇ ਬੀਜ ਦਾ ਮੈਂ ਤੁਹਾਨੂੰ ਦੱਸਿਆ ਜੀ, ਉਹ 'ਚ ਤੇਲ ਨਿਕਲਦਾ, ਉਹਨੂੰ ਲੋਕ ਯੂਜ਼ ਕਰਦੇ ਆ। ਈਵਨ ਜਿਹੜੇ ਇਹਦੇ ਫੁੱਲ ਹੈ ਨਾ, ਫੁੱਲਾਂ 'ਤੇ ਮੱਖੀਆਂ ਬਹੁਤ ਆਉਂਦੀਆਂ ਨੇ, ਫਲੋਰਾ ਵਜੋਂ ਵੀ ਇਹ ਕੰਮ ਆਉਂਦਾ।
ਹੂੰ ਹੂੰ
ਤੇ ਫੁੱਲਾਂ ਤੋਂ ਜਿਵੇਂ ਇਹਦਾ ਸ਼ਰਬਤ ਫਰੂਟ 'ਚੋਂ ਬਣਦਾ, ਤੇ ਜਿਹੜੇ ਪੁਰਾਣੇ ਲੋਕ ਨੇ ਉਹ ਇਹਦੇ ਫੁੱਲਾਂ ਤੋਂ ਅਲੱਗ, ਉਹਦੀ ਤਸੀਰ ਉਦੋਂ ਵੀ ਬਹੁਤ ਠੰਡੀ ਹੁੰਦੀ ਆ, ਫੁੱਲਾਂ ਤੋਂ ਵੀ ਸ਼ਰਬਤ ਤਿਆਰ ਕਰਦੇ ਰਹੇ ਆ।
ਅੱਛਾ। ਹੂੰ ਹੂੰ
ਫੁੱਲ ਹੋ ਗਏ, ਫਲ ਹੋ ਗਏ।
ਬਈ ਗੂੰਦ ਦੀ ਬ-
ਹਾਂ, ਗੂੰਦ ਗੂੰਦ ਤੋਂ ਵੀ ਇਹੀ ਨੁਸਖੇ ਪੇਟ ਦੀਆਂ ਬਿਮਾਰੀਆਂ ਨਾਲ ਜ਼ਿਆਦਾ ਸੰਬੰਧਿਤ ਨੁਸਖੇ ਬਣਦੇ।
ਅੱਛਾ।
ਔਰ ਇਹਦੇ ਈਵਨ ਜਿਹੜੇ ਪੱਤੇ ਆ, ਪੱਤਿਆਂ ਦਾ ਇੱਕ ਤਾਂ ਜਿਹੜਾ ਲੋਕ ਨਾ ਪੱਤਿਆਂ ਦੇ ਵਿੱਚ ਸ਼ਹਿਦ ਮਿਲਾ ਕੇ ਮਿਕਸ ਕਰਕੇ ਬੁਖਾਰ ਦੇ ਲਈ ਇਲਾਜ ਕਰਦੇ ਲੋਕ।
ਹੂੰ ਹੂੰ ਅੱਛਾ।
ਹਾਂ, ਫਿਰ ਇਹਦੇ ਜਿਹੜੇ ਪੱਤਿਆਂ ਦਾ ਜਿਹੜਾ ਹੋਰ ਇੱਕ ਖਾਸ ਉਪਯੋਗ ਆ ਹਨਾ, ਇਹਨੂੰ ਬਾਇਓ ਪੈਸਟੀਸਾਈਡ ਵਾਂਗੂ ਵੀ ਯੂਜ਼, ਜਿਵੇਂ ਅੱਕ ਦੇ ਪੱਤੇ ਪਾਉਂਦੇ ਆ ਨਾ, ਇਹ ਬਾਇਓ ਪੈਸਟੀ ਵਾਂਗੂ ਯੂਜ਼ ਹੁੰਦਾ।
ਹੂੰ ਹੂੰ ਹੂੰ
ਪਰ ਉਸ ਤੋਂ ਵੀ ਇੱਕ ਜਿਹੜਾ ਬਹੁਤ ਬਿਹਤਰ ਨੁਸਖਾ, ਜਿਹੜਾ ਅੱਜ ਕੱਲ੍ਹ ਉਹਦੀ ਵੈਸੇ ਲੋੜ ਹੀ ਘੱਟ ਪੈਂਦੀ ਹੈ, ਜਿਵੇਂ ਆਪਾਂ ਕਿੱਕਰਾਂ ਵੇਲੇ ਵੀ ਗੱਲ ਕੀਤੀ, ਕੰਡੇ ਹੁੰਦਾ ਵੱਜਦੇ ਹੀ ਨਹੀਂ, ਤੇ ਉਹ ਪੁਰਾਣੇ ਵੇਲਿਆਂ 'ਚ ਕੀ ਹੁੰਦਾ ਸੀ, ਜਾਂ ਹੁਣ ਵੀ ਜਿਹੜੇ ਜਿਹੜੇ ਐਕਚੁਅਲ ਧਰਤੀ ਨਾਲ ਜੁੜੇ ਹੋਏ ਲੋਕਾਂ ਦੇ ਤਾਂ ਕੰਡੇ ਵੱਜ ਜਾਂਦੇ ਆ, ਤੇ ਜਦੋਂ ਕੰਡਾ ਵੱਜ ਜਾਂਦਾ ਨਾ, ਕਈ ਵਾਰੀ ਕੰਡਾ ਕੰਡਾ ਟੁੱਟ ਕੇ ਅੱਗੇ ਚਲਾ ਜਾਂਦਾ ਵੀ ਉਹ ਬਾਹਰੋਂ ਸੂਈ ਨਾਲ ਦਿਖਦਾ ਹੀ ਨਹੀਂ ਆਪਾਂ ਨੂੰ ਵੀ ਕੱਢਣਾ ਕਿਵੇਂ।
ਹੂੰ ਵੱਜਦੇ ਨਹੀਂ। ਹਾਂਜੀ। ਹੂੰ ਹੂੰ ਹਾਂ ਬਿਲ ਹੂੰ ਹੂੰ
ਤੇ ਇਹ ਫਿਰ ਪੁਰਾਣੇ ਵੇਲਿਆਂ 'ਚ ਲੋਕ ਕੀ ਕਰਦੇ ਸੀ ਵੀ ਇਹਦਾ ਜਾਂ ਤਾਂ ਚੂਰਨ ਟਾਈਪ ਪੱਤੇ ਮਿਕਸ ਕਰਕੇ ਜਾਂ ਵੈਸੇ ਹੀ ਪੱਤੇ ਉੱਥੇ ਉਹ ਜਿੱਥੇ ਕੰਡਾ ਵੱਜਿਆ ਹੁੰਦਾ ਸੀ ਉੱਥੇ ਬੰਨ੍ਹ ਦਿੰਦੇ ਸੀ, ਤਾਂ ਉਹ ਠੀਕ ਹੋ ਜਾਂਦਾ ਸੀ, ਕੰਡਾ ਬਾਹਰ ਆ ਜਾਂਦਾ ਸੀ।
ਉੱਥੇ ਬੰਨ ਦਿੰਦੇ। ਹਾਂ ਹੂੰ, ਥਾਂ ਪੋਲਾ ਹੋ ਕੇ ਗੰਡਾ ਪਿੱਛੇ ਨੂੰ ਆ ਜਾਂਦਾ।
ਹਾਂ, ਬਾਹਰ ਆ ਜਾਂਦਾ ਸੀ। ਇਹ ਬੜਾ ਇਹਦਾ ਬਿਹਤਰ ਉਪਯੋਗ ਹੁੰਦਾ ਰਿਹਾ।
ਹੂੰ।